ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਝੋਨੇ ਦੀ ਜਿਹੜੀ ਵਾਢੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤਕਰੀਬਨ ਜਿਹੜੇ ਝੋਨੇ ਵੱਢੇ ਵੀ ਜਾ ਚੁੱਕੇ ਨੇ, ਜਿਹੜੇ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਨੇ। ਤੇ ਅੱਜ ਆਪਾਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦਾ ਤੁਹਾਡੇ ਸਾਹਮਣੇ ਝਾੜ ਲੈ ਕੇ ਆਏ ਹੈ ਵੀ ਜਿਹੜੇ ਜਿਹੜੇ ਕਿਸਾਨਾਂ ਨੇ ਜਿਹੜੀ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਅਗੇਤੇ ਝੋਨੇ ਦੀ ਵਾਢੀ ਸ਼ੁਰੂ ਹੋ ਗਈ ਹੈ ਤੇ ਕੀ ਕੀ ਜਿਹੜਾ ਇਸ ਵਾਰ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦਾ ਅਗੇਤੀ ਦਾ ਝਾੜ ਨਿਕਲ ਰਿਹਾ ਹੈ। ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਇਸ ਵਾਰ ਬਹੁਤ ਮੰਦੇ ਹਾਲ ਹੈ, ਬਹੁਤ ਬੁਰਾ ਹਾਲ ਹੈ, ਕਿਉਂਕਿ ਅਗੇਤੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਵਿੱਚ ਬਿਮਾਰੀ ਬਹੁਤ ਸੀ, ਛੋਟੇ ਬੂਝੇ ਵਾਲੀ, ਬੌਣੇ ਬੂਝੇ ਵਾਲੀ ਬਿਮਾਰੀ ਸੀ ਤੇ ਉਸ ਬਿਮਾਰੀ ਨੇ ਜਿਹੜਾ ਇਸ ਵੈਰਾਈਟੀ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਹੈ। ਤੇ ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਲਾਈ ਸੀ, ਤੁਸੀਂ ਵੱਢ ਲਈ ਜਾਂ ਫਿਰ ਨਹੀਂ, ਤੇ ਤੁਹਾਡੇ ਜਿਹੜਾ ਕਿੰਨਾ ਝਾੜ ਆਇਆ ਏ। ਤੇ ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਆਉਣ ਵਾਲੀ ਵੀਡੀਓ ਦੀ ਹਰ ਇੱਕ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਹੁਣ ਜਿਹੜੀ ਇੱਕ ਜੂਨ ਤੋਂ ਲੈ ਕੇ ਦਸ ਬਾਰਾਂ ਜੂਨ ਤੱਕ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੀ ਲਵਾਈ ਕੀਤੀ ਗਈ ਸੀ, ਉਹਨਾਂ ਕਿਸਾਨਾਂ ਨੇ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਵੱਢੀ ਹੈ। ਪਹਿਲਾਂ ਜੇ ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ, ਤਾਂ ਤੁਹਾਡੇ ਸਾਡੇ ਜ਼ਿਲ੍ਹੇ ਦੇ ਵਿੱਚ ਕਿਸਾਨ ਭਰਾਵੋ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਜਿਹੜੀ ਸੱਤ ਤੋਂ ਲੈ ਕੇ ਦਸ ਜੂਨ ਨੂੰ ਜਿਹੜੀ ਇਹਦੀ ਲਵਾਈ ਕੀਤੀ ਗਈ ਸੀ ਤੇ ਬੌਣੇ ਬੂਟੇ ਨੇ ਬਹੁਤ ਜ਼ਿਆਦਾ ਜਿਹੜਾ ਇਸ ਵੈਰਾਈਟੀ ਦਾ ਨੁਕਸਾਨ ਕੀਤਾ ਹੋਇਆ ਸੀ ਤੇ ਬਾਅਦ ਦੇ ਵਿੱਚ ਬਿਲਕੁਲ ਪੀਲੀ ਹੋ ਗਈ ਤੇ ਬੂਟੇ ਮਧਰੇ ਰਹਿ ਗਏ। ਤੇ ਇਸ ਵੈਰਾਈਟੀ ਨੇ ਜਿਹੜਾ ਸਾਡੇ ਇਲਾਕੇ ਦੇ ਵਿੱਚ ਜਿਹੜਾ ਇੱਕ ਕਿਸਾਨ ਵੀਰ ਨੇ ਵੱਢੀ ਹੈ, ਉਹਨਾਂ ਦੇ ਝਾੜ ਆਇਆ ਹੈ ਜੀ ਤਿੰਨ ਤੋਂ ਚਾਰ ਕੁਆਂਟਲ ਜਿਹੜਾ ਇੱਕ ਏਕੜ ਦੇ ਵਿੱਚੋਂ ਝਾੜ ਆਇਆ ਹੈ। ਬਹੁਤ ਘੱਟ ਜਿਹੜਾ ਝਾੜ ਆਇਆ ਹੈ। ਵਿੱਚ ਵਿੱਚ ਤਾਂ ਜਿਹੜੇ ਕਿਸਾਨ ਵੀਰਾਂ ਨੇ ਸਾਡੇ ਇਲਾਕੇ ਦੇ ਵਿੱਚ ਵੀ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਵਿੱਚ ਵਹਾਈ ਕੀਤੀ ਹੈ, ਕਿਉਂਕਿ ਬਿਲਕੁਲ ਵੀ ਨਿਸਾਰਾ ਹੀ ਨਹੀਂ ਕੀਤਾ ਵੈਰਾਈਟੀ ਨੇ। ਤੇ ਬਾਕੀ ਜੇ ਆਪਾਂ ਹੋਰ ਜ਼ਿਲ੍ਹੇ ਦੀ ਗੱਲ ਕਰੀਏ, ਸਰਹੰਦ ਏਰੀਏ ਦੀ ਆਪਾਂ ਗੱਲ ਕਰੀਏ, ਤਾਂ ਉੱਥੇ ਜਿਹੜਾ ਇਸ ਵੈਰਾਈਟੀ ਦਾ ਜਿਹੜਾ ਦਸ ਕੁਆਂਟਲ ਜਿਹੜਾ ਝਾੜ ਇਸ ਵੈਰਾਈਟੀ ਦਾ ਆਇਆ ਏ। ਤੇ ਇੱਕ ਏਰੀਏ ਦੇ ਵਿੱਚ ਕਿਸਾਨ ਵੀਰਾਂ ਵੱਲੋਂ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਵੱਢੀ ਗਈ ਸੀ, ਉਹ ਏਰੀਏ ਦੇ ਵਿੱਚ ਜਿਹੜਾ ਪਟਿਆਲੇ ਏਰੀਏ ਦੇ ਵਿੱਚ ਪੰਦਰਾਂ ਕੁਆਂਟਲ ਜਿਹੜਾ ਇਸ ਵੈਰਾਈਟੀ ਨੇ ਪ੍ਰਤੀ ਜਿਹੜਾ ਕਿੱਲੇ ਦੇ ਹਿਸਾਬ ਦੇ ਨਾਲ ਝਾੜ ਦਿੱਤਾ ਏ। ਤੇ ਹੁਣ ਜੇ ਆਪਾਂ ਐਵਰੇਜ ਦੀ ਗੱਲ ਕਰੀਏ, ਅਗੇਤੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਜਿਹੜੀ ਬਿਲਕੁਲ ਫੇਲ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ, ਕਿਉਂਕਿ ਜਿੰਨਾ ਕਿਸਾਨ ਵੀਰਾਂ ਨੇ ਵੀ ਜਿਹੜੀ ਪੀ ਆਰ ਇੱਕ ਸੌ ਅਗੇਤੀ ਦੀ ਵਾਢੀ ਕੀਤੀ ਹੈ ਤੇ ਵਿੱਚ ਵਿੱਚ ਜ਼ਿਮੀਂਦਾਰ ਭਰਾਵਾਂ ਨੇ ਤਾਂ ਵਿੱਚ ਵਾਹੀ ਹੈ, ਕਿਉਂਕਿ ਨਿਸਾਰਾ ਹੀ ਨਹੀਂ ਹੋਇਆ, ਬਹੁਤ ਜ਼ਿਆਦਾ ਬਿਮਾਰੀ ਸੀ। ਤੇ ਜਿਨ੍ਹਾਂ ਨੇ ਪਰ ਥੋੜ੍ਹੀ ਬਹੁਤੀ ਬਚੀ ਵੀ ਹੈ, ਉਹਨਾਂ ਦੇ ਵੀ ਜਿਹੜਾ ਪੰਜ, ਦਸ, ਪੰਦਰਾਂ ਕੁ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਦਾ ਅਗੇਤੀ ਦਾ ਝਾੜ ਆ ਰਿਹਾ। ਵਿੱਚ ਮੈਂ ਵੀ ਨਹੀਂ ਕਹਿੰਦਾ, ਵਿੱਚ ਸਹੀ ਵੀ ਹੋ ਸਕਦੀ ਹੈ, ਕਿਉਂਕਿ ਇਹ ਬਿਮਾਰੀ ਵੀ ਇਲਾਕੇ ਦੇ ਹਿਸਾਬ ਦੇ ਨਾਲ ਪਈ ਹੈ। ਬਾਜੇ ਬਾਜੇ ਇਲਾਕੇ ਦੇ ਵਿੱਚ ਜਿਹੜੀ ਇਹ ਬਿਲਕੁਲ ਵੀ ਬਿਮਾਰੀ ਦਾ ਅਟੈਕ ਨਹੀਂ ਸੀ, ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਵੀ ਠੀਕ ਹੈ। ਤੇ ਤੁਸੀਂ ਹੁਣ ਕਮੈਂਟ 'ਚ ਦੱਸਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦਾ ਕੀ ਹਾਲ ਹੈ ਤੇ ਕਿੰਨਾ ਕੁ ਜਿਹੜਾ ਅਗੇਤੀ ਦਾ ਝਾੜ ਆ ਰਿਹਾ ਹੈ। ਦਸ ਤੋਂ ਬਾਰਾਂ ਕੁ ਜੂਨ ਦੀ ਜਿਹੜੀ ਲਵਾਈ ਹੋਈ ਹੋਈ ਹੈ ਤੇ ਤੁਸੀਂ ਜਿਹੜੀ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਵੀ ਕਿਸਾਨ ਭਰਾਵੋ ਸਾਰੀ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ, ਇਹ ਆਪਣੇ ਖੇਤ ਦੇ ਵਿੱਚ ਹੈ। ਆਪਾਂ ਇਹਦੀ ਜਿਹੜੀ ਲਵਾਈ ਸੀ, ਆਪਾਂ ਇੱਕੀ ਤੋਂ ਤੇਈ ਜੂਨ ਨੂੰ ਆਪਾਂ ਲਵਾਈ ਕੀਤੀ ਹੋਈ ਹੈ। ਲੇਟ ਲੱਗਣ ਦੇ ਕਾਰਨ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਜਿਹੜਾ ਛੋਟੇ ਬੂਝੇ ਦਾ ਜਿਹੜਾ ਅਟੈਕ ਹੈ, ਉਹ ਥੋੜ੍ਹੇ ਪਰਸੈਂਟ ਆਪਾਂ ਕਹਿ ਸਕਦੇ ਆ ਵੀਹ ਕੁ ਪਰਸੈਂਟ ਅਟੈਕ ਹੋਇਆ ਸੀ। ਮਤਲਬ ਕਿਤੇ ਕਿਤੇ ਚਾਰ ਬੂਝੇ, ਤਿੰਨ ਬੂਝੇ ਇੰਨਾ ਕੁ ਜਿਹੜਾ ਅਟੈਕ ਹੋਇਆ ਸੀ ਤੇ ਬਾਕੀ ਇਹਨੂੰ ਕੋਈ ਵੀ ਕਿਸਮ ਦੀ ਬਿਮਾਰੀ ਨਹੀਂ ਗੀ। ਤੇ ਹੁਣ ਆਪਾਂ ਇਹਦਾ ਜਿਹੜਾ ਆਖਰੀ ਪਾਣੀ ਹੈ, ਆਪਾਂ ਇਹਨੂੰ ਹੁਣ ਪਹਿਲੀਆਂ ਤਰੀਕਾਂ ਦੇ ਵਿੱਚ ਆਪਾਂ ਇਹਦਾ ਪਾਣੀ ਜਿਹੜਾ ਦੋ ਦਿਨ ਪਹਿਲਾਂ ਬੰਦ ਕਰ ਦਿੱਤਾ ਹੈ ਤੇ ਆਪਾਂ ਇਹਦੀ ਸਤਾਰਾਂ ਤੋਂ ਅਠਾਰਾਂ ਕੁ ਤਰੀਕ ਤੱਕ ਜਿਹੜੀ ਵਾਢੀ ਕਰਾਂਗੇ। ਬਾਕੀ ਪੱਕਣ 'ਤੇ ਹੈ, ਜੇ ਪੱਕ ਗਈ ਤਾਂ ਅਠਾਰਾਂ ਵੀਹ ਕੁ ਨੂੰ ਕਰ ਲਵਾਂਗੇ, ਨਹੀਂ ਪੰਜ ਚਾਰ ਦਿਨ ਹੋਰ ਵੀ ਲੇਟ ਜਾ ਸਕਦੀ ਹੈ। ਤੇ ਦੇਖਣ ਦੇ ਵਿੱਚ ਵੈਰਾਈਟੀ ਵਧੀਆ ਲੱਗ ਰਹੀ ਹੈ ਤੇ ਕਿਉਂਕਿ ਬਿਮਾਰੀ ਨਹੀਂ ਆਈ। ਬਾਕੀ ਹੁਣ ਝਾੜ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵੀ ਕਿੰਨਾ ਇਸ ਵੈਰਾਈਟੀ ਨੇ ਝਾੜ ਦਿੱਤਾ। ਤੇ ਦਸ ਤੋਂ ਪੰਦਰਾਂ ਕੁ ਪਰਸੈਂਟ ਜਿਹੜਾ ਹਲਦੀ ਰੋਗ ਦਾ ਵੀ ਅਟੈਕ ਆਇਆ ਸੀ, ਕਿਉਂਕਿ ਮੀਂਹ ਦੇ ਵਿੱਚ ਨਸਾਰਾ ਕੀਤਾ ਸੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਕਮੈਂਟਾਂ 'ਚ ਦੱਸਿਓ ਤੁਹਾਡੇ ਕਿਹੜੀ ਵੈਰਾਈਟੀ ਹੈ ਤੇ ਕਿੰਨਾ ਕੁ ਜਿਹੜਾ ਤੁਹਾਡੇ ਜਿਹੜਾ ਏਰੀਏ ਦੇ ਵਿੱਚ ਜਾਂ ਤੁਸੀਂ ਵਾਢੀ ਕੀਤੀ ਹੈ, ਕਿੰਨਾ ਤੁਹਾਡੇ ਵੈਰਾਈਟੀ ਦਾ ਝਾੜ ਆ ਰਿਹਾ, ਤਾਂ ਕਿ ਆਪਾਂ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਆਪਾਂ ਪਹੁੰਚਾ ਸਕੀਏ, ਸਾਂਝੀ ਕਰ ਸਕੀਏ ਤੇ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਜਿਹੜਾ ਵੈਰਾਈਟੀਆਂ ਦੇ ਬਾਰੇ, ਝਾੜ ਦੇ ਬਾਰੇ ਜਾਣਕਾਰੀ ਮਿਲ ਸਕੇ।